ਅੰਮ੍ਰਿਤਸਰ ਦੇ ਵਿੱਚ ਆਏ ਦਿਨ ਹੀ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਲਗਾਤਾਰ ਪੁਰਾਣੀ ਰੰਜਿਸ਼ ਦੇ ਚੱਲਦਿਆਂ ਨੌਜਵਾਨਾਂ ਦੇ ਵੱਲੋਂ ਇੱਕ ਦੂਜੇ ਤੇ ਗੋਲੀਆਂ ਚਲਾ ਕੇ ਇੱਕ ਦੂਜੇ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਪਰ ਲੱਗਦਾ ਹੈ ਕਿ ਇਨ੍ਹਾਂ ਲੋਕਾਂ ਦੇ ਵਿੱਚ ਕਾਨੂੰਨ ਦਾ ਕੋਈ ਖੌਫ ਨਹੀਂ ਹੈ ਦੇਰ ਰਾਤ ਅੰਮ੍ਰਿਤਸਰ ਦੇ ਵਿੱਚ ਫਿਰ ਗੋਲੀਆਂ ਚੱਲੀਆਂ ਨੇ ਤੇ ਇੱਕ ਨੌਜਵਾਨ ਦਾ ਕਤਲ ਹੋਇਆ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਸਮਾਈਲ ਇਨਕਲੇਵ ਦੇ ਵਿੱਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤਾਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਨੌਜਵਾਨ ਨੂੰ ਮਾਰ ਮੁਕਾਇਆ ਗਿਆ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਦਾ ਨਾਮ ਲਾਪ੍ਰਿਤੋਫ ਲਵ ਹੈ ਜੋ ਕਿ ਸਲੂਨ ਦਾ ਕੰਮ ਕਰਦਾ ਹੈ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਫਿਲਹਾਲ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਫੁਟੇਜ ਜਿਹੜੀ ਉਹ ਖੰਗਾਲੀ ਜਾ ਰਹੀ ਹੈ ਮ੍ਰਿਤਕ ਦੇ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਨੇ ਪੋਸਟਮਾਰਟਮ ਦੇ ਲਈ ਭੇਜਿਆ ਹੈ ਮ੍ਰਿਤਕ ਦੀ ਉਮਰ ਕਰੀ 25 ਸਾਲ ਦੱਸੀ ਜਾ ਰਹੀ ਹੈ ਪੁਲਿਸ ਦਾ ਇਹ ਕਹਿਣਾ ਹੈ ਕਿ ਜਲਦ ਦੋਸ਼ੀ ਕਾਬੂ ਕਰ ਲਏ ਜਾਣਗੇ ਇੱਥੇ ਇੱਕ ਹੋਰ ਕੀ ਆਏ ਜੀ ਇਰ ਰਾਤ ਅਬੀਤੀ ਰਾਤ ਜਿਹੜਾ ਵਾ ਇੱਕ ਲੜਕੇ ਦੀ ਜਿਹੜੀ ਆ ਗੋਲੀਆਂ ਲੱਗਣ ਕਰਕੇ ਡੈਥ ਹੋਈ ਆ ਜੀ ਉਹਦੀ ਡੈੱਡ ਬੋਡੀ ਲੈ ਕੇ ਆਏ ਪੋਸਟਮੈਨ ਨੂੰ ਕਰਾਉਣ ਵਾਸਤੇ ਸਰ ਇਹ ਕੋਣ ਹੈਗਾ ਸੀ ਕਿਹੜੀ ਜਗ੍ਹਾ ਤੇ ਹੋਈ ਸੀ ਕਿਹੜੀ ਜਗ੍ਹਾ ਤੇ ਇਹਦਾ ਨਾਮ ਆਰਨਵ ਆਰਨਵ ਸਿੰਘ ਮਡੇਰ ਮੁੰਡੇ ਦਾ ਨਾਮ ਆ ਉਮਰ ਕਰੀਬ ਇਹਦੀ ਕੋਈ 25 ਕਿ ਸਾਢੇ ਜਿਆ ਤੇ ਬਾਕੀ ਤੇ ਮੈਂ ਹੁਣ ਡੈੱਡ ਬੋਡੀ ਸਾਡੀ ਭਾਲ ਕੀਤੀ ਜੇ ਇਹੀ ਪੋਸਟਮੈਨ ਨੂੰ ਕਰਾਉਣ ਵਾਸਤੇ ਹੈ ਕਿਹੜੀ ਜਗ੍ਹਾ ਤੇ ਹੋਈ ਸੀ ਇਹ ਥਾਣਾ ਸਦਰਦਾਰੀਆ ਪਿੰਡਾ ਜੀ ਫੱਟੇਗੜੀ ਚੂੜੀਆਂ ਰੋਡ ਤੇ ਨਾ ਸਮਾਈ ਦੇ ਨੇੜੇ ਪਿੰਡਾ ਕਿੰਨੀਆਂ ਗੋਲੀਆਂ ਹੋਈਆਂ ਸੀ ਉਹਦੇ ਪੋਸਟਮਾਰਟ ਡਾਕਟਰ ਸਾਹਿਬ ਉਹ ਦਇਆ ਪੋਸਟਮਾਰਟ ਦੇ ਕਾਰਨ ਕਿਸੇ ਕਾਰਨ ਬਾਰੇ ਬਾਅਦ ਵਿੱਚ ਪਤਾ ਲੱਗੂ ਜੀ ਇਨਵੈਸਟੀਗੇਸ਼ਨ ਅਫਸਰ ਜੀ ਕਰ ਰਹੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਸਾਡਾ ਇੱਕ ਰਾਤੀ 11 ਵਜੇ ਮੁੰਡਾ ਲਵਪ੍ਰੀਤ ਲਵ ਜਿਸ ਦਾ ਕੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਇਹ ਪੁਰਾਣੀ ਰੰਜਿਸ਼ ਚੱਲਦੀ ਹੈ ਜੀ ਕੋਚਾ ਗਰੁੱਪ ਨਾਲ ਠੀਕ ਹੈ ਜੀ ਕੁਝ ਸਮਾਂ ਪਹਿਲਾਂ 2019 ਦੇ ਵਿੱਚ ਇੱਕ ਸਾਡਾ ਲੜਕਾ ਸੀਗਾ ਜੀ ਨਵੀਵਾਦੀ ਫੈਜ਼ਪੁਰੇ ਦਾ ਆਸ਼ੂ ਪਹਿਲੇ ਗੋਲੀਆਂ ਮਾਰ ਕੇ ਉਹਦਾ ਹੱਤਿਆ ਕਰ ਦਿੱਤੀ ਗਈ ਸੀਗੀ ਤੇ ਸੁਣੋ ਉਹਨਾਂ ਦੇ ਟੀਮ ਮੈਂਬਰ ਸਰਗਣੇ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ ਤੇ ਦੋ ਤਿੰਨ ਬੰਦੇ ਕਿਹੜੇ ਅੰਦਰ ਨੇ ਕੈਮੀ ਲਵ ਕੋਈ ਹੈਗਾ ਮੁੰਡਾ ਇਸ ਤਰ੍ਹਾਂ ਦੇ ਨਾਂ ਦੇ ਹਜੇ ਅੰਦਰ ਨੇ ਕੁਝ ਬੰਦੇ ਇਹਨਾਂ ਦੇ ਬਾਹਰ ਆ ਚੁੱਕੇ ਆ ਸਾਨੂੰ ਇਹੀ ਸ਼ੱਕ ਹੈ ਵੀ ਕੋਚੇ ਨੇ ਆਪਣੇ ਕੋਈ ਸਰਗਣਿਆਂ ਤੋਂ ਰਾਤੀ ਸਾਡੇ ਬੰਦੇ ਦੇ ਗੋਲੀਆਂ ਮਰਵਾਇਆ ਵਾ ਕਿਹੜੀ ਜਗ੍ਹਾ ਤੇ ਰਹਿਣ ਵਾਲਾ ਸੀ ਇਹ ਮੁੰਡਾ ਰਹਿਣ ਵਾਲਾ ਸੀਗਾ ਜੀ ਨੰਗਲੀ ਸਮਾਈ ਲਿੰਕਲੇਵ ਦਾ ਫਤੇਗੜ ਚੋੜੀਆਂ ਰੋਲਦਾ ਕਿੰਨੀ ਮੋਰੇ ਤੇ ਇਹ ਵੀ ਮੁੰਡੇ ਦੀ ਤਰੀਬ ਉਮਰ ਹੋਣੀ ਹੈ ਜੀ 24 ਤੋਂ 25 ਸਾਲ ਪਰ ਕਾਰਨ ਕੀ ਰਿਹਾ ਜਿਹੜੀ ਇਹਨੂੰ ਮਾਰੀਆਂ ਕਾਰਨ ਹੀ ਹੈ ਜੀ ਰੰਜਿਸ਼ ਦਾ ਕਾਰਨ ਹੈ ਜੀ ਆਪੋਚ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਆ ਤੇ ਇਸੇ ਕਰਕੇ ਦੋ ਤਿੰਨ ਦਿਨ ਤੋਂ ਪਹਿਲਾਂ ਥ੍ਰੈਟ ਆ ਰਹੀ ਸੀ ਲੜਕੇ ਨੂੰ ਵੀ ਤੈਨੂੰ ਮਾਰ ਦੇਣਾ ਵਾ ਕੱਲ ਪਰਸੋ ਰਾਤ ਮੇਰੇ ਨਾਲ ਗੱਲ ਵੀ ਹੋਈ ਆ ਕਿ ਭਾਜੀ ਇਹ ਤਰ੍ਹਾਂ ਤਰ੍ਹਾਂ ਮੁੰਡੇ ਮੇਰੀ ਰੈਕੀ ਕਰਦੇ ਨੇ ਤੇ ਮੇਰੀ ਜਾਨ ਨੂੰ ਖਤਰਾ ਵਾ ਮੈਂ ਉਹਨੂੰ ਕਿਹਾ ਸੀ ਕੋਈ ਗੱਲ ਨਹੀਂ ਵੀ ਦੋ ਦਿਨ ਮੈਂ ਬਿਜ਼ੀ ਹਾਂ ਤੇ ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਪਰ ਰਾਤੀ 11 ਵਜੇ ਮੰਦਪਾਗੀ ਕਰਦਾਂ ਸਾਨੂੰ ਸਭ ਨੂੰ ਨਹੀਂ ਕੁਵਾਰਾ ਸੀ ਕਿਉਂ ਉਹਨਾਂ ਨੇ ਮਾਰੀਆਂ ਗੋਲੀਆਂ ਕੁਝ ਕੋਈ ਵਜ੍ਹਾ ਰੰਜੀ ਇਹਨਾਂ ਦੀ ਨਾ ਰੰਜੀ ਸ਼ਹੀ ਹੈ ਜੀ ਤੁਹਾਨੂੰ ਦੱਸਣਾ ਹੈ 2019 ਦੇ ਵਿੱਚ ਪਹਿਲੇ ਵੀ ਇਹਨਾਂ ਦੀ ਪੁਰਾਣੀ ਲੜਾਈ ਚੱਲਦੀ ਚੱਲਦੀ ਹੈ ਜੀ ਇਹਨਾਂ ਦੇ ਆਪਸ 'ਚ ਕ੍ਰੋਸ ਪਰਚੇ ਵੀ ਹੋਏ ਨੇ ਠੀਕ ਹੈ ਜੀ ਹੁਣ ਇੱਕ ਗਲੀ ਦੇ ਵਿੱਚ ਆਪਾਂ ਕਹਿੰਦੇ ਵੀ ਮੈਰੀ ਪੂਰੀ ਟੋਰ ਆ ਇਹਨਾਂ ਦਾ ਘਰ ਗਲੀ 'ਚ ਜਿਨ੍ਹਾਂ ਦੇ ਗੋਲੀਆਂ ਮਰਵਾਇਆਂ ਜਿਨ੍ਹਾਂ ਨੇ ਇਹਨਾਂ ਦਾ ਘਰ ਗਲੀ 'ਚ ਪਹਿਲੇ ਹੁੰਦਾ ਸੀਗਾ ਤੇ ਇਹਨਾਂ ਦਾ ਅਗਲੇ ਬੰਨੇ ਹੁੰਦਾ ਸੀ ਹੁਣ ਮੈਂ ਕਵਾਂ ਕਿ ਮੈਂ ਇਲਾਕੇ ਦਾ ਮੌਤਬਰ ਬੰਦਾ ਵਾਂ ਤੇ ਮੈਨੂੰ ਕੋਈ ਜੀਜੂਰੀ ਕਰਕੇ ਨੰਗੇ ਪਰ ਅੱਜ ਦੇ ਸਮੇਂ ਕੋਈ ਕਿਸੇ ਦੀ ਜੀਜੂਰੀ ਨਹੀਂ ਕਰਦਾ ਕਿੰਨੀਆਂ ਗੁਲੀਆਂ ਜੀ ਤੇ ਕਰੀਬਨ 5-10 ਲੈਨੇ ਜੀ ਕੀ ਕੰਮ ਕਰਦਾ ਸੀ ਮੁੰਡਾ ਕੰਮ ਭਾਜੀ ਪਹਿਲੇ ਮੁੰਡਾ ਸਲੂਨ ਦਾ ਕੰਮ ਕਰਦਾ ਸੀਗਾ ਤੇ ਥੋੜਾ ਦਿਨ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀ ਲੱਤ ਕੱਟੀ ਗਈ ਸੀ ਤੇ ਹੁਣ ਉਹਦੇ ਫਾਦਰ ਸਾਹਿਬ ਨੇ ਵਿਚਾਰੇ ਨੇ ਬਸਾਂ ਮਿਹਨਤ-ਮੁਹੰਤ ਕਰਕੇ ਲੱਤ ਲਗਵਾਈ ਸੀ ਤੇ ਹਾਲ ਦੀ ਘੜੀ ਫਰੀ ਸੀਗਾ ਜੀ ਕੱਲਾ ਕੱਲਾ ਮੁੰਡਾ ਕਿ ਹੋ ਰਿਹਾ ਨਹੀਂ ਇਹ ਚਾਰ ਭੈਣ ਭਰਾ ਨਹੀਂ ਦੋ ਭਰਾ ਦੇ ਦੋ ਭੈਣ ਇਹ ਸਭ ਤੋਂ ਛੋਟਾ ਸੀ ਮੇਰੇ ਹਾਂਜੀ ਤੇ ਹੁਣ ਕੀ ਪੁੱਛਾ ਤੁਸੀਂ ਲੋਕੀ ਮੰਗੇ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆਂ ਜੀ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਬਾਕੀ ਅਸੀਂ ਸਮੂਹ ਹਿੰਦੂ ਜੱਥੇਬੰਦੀਆਂ ਪਰਿਵਾਰ ਦੇ ਨਾਲ ਆ ਠੀਕ ਹੈ ਜੀ ਹੁਣ ਮੈਂ ਆਇਆ ਵਾਂ ਕੁਝ ਟਾਈਮ 'ਚ ਸਾਡੇ ਰਾਸ਼ਟਰਪਤੀ ਜੀ ਸਚਨ ਮੇਰਾ ਜੀ ਵੀ ਇੱਥੇ ਪਹੁੰਚ ਰਹੇ ਨੇ ਬਾਕੀ ਸਮੂਹ ਹਿੰਦੂ ਜੱਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਵਾ ਪੁਲਿਸ ਅਧਿਕਾਰੀ ਪੁੱਜੇ ਵੇ ਪੁਲਿਸ ਅਧਿਕਾਰੀਆਂ ਨਾਲ ਹਜੇ ਸਾਡੀ ਕੋਈ ਮੀਟਿੰਗ ਨਹੀਂ ਹੁਣ ਆਪਾਂ ਬੈਠ ਕੇ ਸੀਪੀ ਸਾਹਿਬ ਨਾਲ ਗੱਲ ਕਰਾਂਗੇ ਵੀ ਇਸ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਇਆ ਜਾਵੇ